ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ, ਤੇ ਬਾਈ ਦੇਵੀ ਵਪਾਰੀ ਦੇ ਘਰੇ ਖੜੇ ਆ। ਤੇ ਬਾਈ ਕੋਲੇ ਚਾਰ ਨਗ ਵਿਕਾਊ ਆ ਬਾਈ ਜੀ। ਤਿੰਨ ਆ ਸੂਈਆਂ ਹੋਈਆਂ ਮੱਝਾਂ ਤੇ ਇੱਕ ਆ ਸੂਣ ਵਾਲੀ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਲਾਂਗੇ। ਇੱਧਰ ਆਈ ਬਾਈ ਸਾਹਮਣੇ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਆ ਬਾਈ।
ਠੀਕ ਠਾਕ ਹੋ?
ਹਾਂ ਹਾਂ ਬਾਈ।
ਚਾਰ ਨਗ ਅੱਜ ਆਪਣੇ ਕੋਲੇ?
ਚਾਰ ਬਾਈ।
ਤਿੰਨ ਸੱਜਰ ਸੂਈਆਂ,
ਇੱਕ ਸੂਣ ਵਾਲੀ ਤਿਆਰੀ ਆ ਬਸ ਉਹ ਵੀ।
ਅੱਛਾ, ਤੇ ਇਹਨੂੰ ਤੋਰ ਪਹਿਲਾਂ ਇੱਕ ਵਾਰੀ।
ਹੂੰ।
ਇਹ ਤਾਂ ਸੂਈ ਪਈ ਆ ਨਾ?
ਹਾਂ, ਇਹ ਸੂਈ ਵੀ ਆ। ਪੰਜਵਾਂ ਦਿਨ ਆ ਇਹਨੂੰ ਸੂਈ ਨੂੰ ਅੱਜ।
ਪੰਜਵਾਂ ਦਿਨ ਆ ਬਾਈ ਜੀ। ਚੰਗੀ ਮੱਝ ਆ, ਪਿੱਠ ਪੁੜੇ ਦੀ ਥਣ ਲੈ ਦੀ ਸਾਫ ਆ, ਬਹੁਤ ਵਧੀਆ। ਮੋੜ ਲਿਆ ਬਾਈ, ਚੈੱਕ ਕਰ ਲਓ ਤਸੱਲੀ ਨਾਲ। ਤੇ ਆਮਣੀ ਕਿਹੜੇ ਸੂਈ ਸੂਈ ਆ ਬਾਈ ਇਹ?
ਇਹ ਤੀਜੇ ਬਾਈ।
ਤੀਜੇ। ਕਿੰਨਾ ਕੁ ਦੁੱਧ ਪਾ ਦੂ ਐਤਕੀ?
ਦੁੱਧ ਪਾ ਦੂ ਬਾਈ ਬਾਰਾਂ ਤੇਰਾਂ ਲੀਟਰ।
ਬਾਰਾਂ ਤੇਰਾਂ ਲੀਟਰ।
ਹਾਂ, ਗਿਆਰਾਂ ਲੀਟਰ ਹੋਣਾ ਹੈਗਾ।
ਤੇ ਕੀ ਰੇਟ ਕਰਿਆ ਇਹਦਾ?
ਇਹ ਇੱਕ ਵੀਹ ਬਾਈ, ਮਾਨ ਤਾਨ ਕਰ ਦਾਂਗੇ ਵਿੱਚੋਂ।
ਇੱਕ ਵੀਹ ਚੋਂ।
ਹਾਂ।
ਨੰਬਰ ਬੋਲ ਦੇ ਫਿਰ।
ਸਤਾਸੀ ਦੋ ਸੌ ਅੱਸੀ ਛੱਤੀ ਦੋ ਸੌ ਅੱਠ।
ਇੱਕ ਵਾਰੀ ਹੋਰ ਬੋਲ ਦੇ, ਉੱਚੀ ਬੋਲ ਮਾੜਾ।
ਸਤਾਸੀ ਦੋ ਸੌ ਅੱਸੀ ਛੱਤੀ ਦੋ ਸੌ ਅੱਠ।
ਤੇ ਜਿਹੜੀ ਆਹ ਮੱਝ ਆਪਣੀ?
ਆ ਇਹਨੂੰ ਤੀਜਾ ਦਿਨ ਆ ਬਾਈ ਸੂਈ ਨੂੰ ਅੱਜ, ਅੱਠ ਲੀਟਰ ਦੁੱਧ ਆ।
ਕਿਹੜੇ ਸੂਏ ਆ?
ਇਹ ਚੌਥੇ ਆ ਬਾਈ।
ਤੀਜਾ ਦਿਨ ਸੂਈ ਨੂੰ ਆ ਬਾਈ ਜੀ, ਅੱਠ ਲੀਟਰ ਦੁੱਧ ਆ ਇਹ ਥੱਲੇ।
ਦੁੱਧ ਇਹ ਵੀ ਬਾਰਾਂ ਲੀਟਰ ਦੇ ਦੂ ਬਾਈ।
ਦੁੱਧ ਬਾਈ ਕਹਿੰਦਾ ਬਾਰਾਂ ਲੀਟਰ ਦੇ ਦੂ ਇਹ। ਇਹਦਾ ਕੀ ਰੇਟ ਕਰਿਆ ਬਾਈ?
ਇਹ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਬਾਈ।
ਲੈਣ ਦੇਣ?
ਹਾਂ।
ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਬਾਈ ਕਹਿੰਦਾ। ਕਿੰਨਾ ਕੁ ਦੁੱਧ ਪਾ ਦੂ ਤਕਰੀਬਨ ਇਹ?
ਪਾ ਦੂ ਬਾਈ ਬਾਰਾਂ ਲੀਟਰ ਇਹ ਵੀ।
ਬਾਰਾਂ ਲੀਟਰ ਦੁੱਧ ਪਾ ਦੂ ਬਾਈ ਕਹਿੰਦਾ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਤੀਜਾ ਦਿਨ ਆ ਬਾਈ ਅੱਜ।
ਤੀਜਾ ਦਿਨ ਸੂਈ ਨੂੰ। ਕਿਹੜੇ ਸੂਈ ਸੂਈ ਆ?
ਇਹ ਚੌਥੇ।
ਚੌਥੇ ਸੂਏ ਸੂਈ ਹੋਈ ਆ। ਬਾਕੀ ਤਸੱਲੀ ਤੁਸੀਂ ਕੋਲੇ ਆ ਕੇ ਵੀ ਕਰ ਸਕਦੇ ਹੋ ਬਾਈ ਜੀ। ਤੇ ਆ ਆ ਗਈ ਆਪਣੀ ਸੂਣ ਵਾਲੀ ਹੈ, ਇਹਨੂੰ ਦਵਾ ਦੇ ਕਿਹੜਾ।
ਹਾਂ,
ਕਿਹੜੇ ਸੂਏ ਸੂਣਾ ਬਾਈ ਨੇ?
ਇਹਨੇ ਦੂਜੇ ਬਾਈ।
ਦੂਜੇ ਸੂਏ ਸੂਣ ਵਾਲੀ ਝੋਟੀ ਆ ਬਾਈ ਜੀ। ਤਿਆਰ ਹੀ ਆ ਮੰਨ ਲਾ ਹਨਾ?
ਹਾਂ, ਤਿਆਰ ਹੀ ਆ ਬਸ, ਦੋ ਕੁ ਦਿਨ ਕੱਢ ਲਓ ਇੱਕ ਦੋ ਦਿਨ।
ਹਾਂ, ਦੋ ਕੁ ਦਿਨਾਂ ਤੱਕ ਸੂਪੂ। ਕੱਦ ਕੁੱਦ ਹੀ ਠੀਕ ਆ ਤੇ ਜਮਾਂ ਕੁੰਡੇ ਸਿੰਗਾਂ ਵਾਲੀ ਆ ਬਾਈ ਜੀ, ਬਹੁਤ ਵਧੀਆ। ਥਾਲੇ ਵੀ ਦੀ ਵੀ ਸਾਫ ਆ ਬਿਲਕੁਲ।
ਜਿਹੜਾ ਆਰਡਰ ਆ ਬਣਾਉਂਦੀ ਆਉਂਦੀ ਆ। ਅੱਛਾ ਬਾਈ, ਦੂਜੇ ਸੂਏ ਸੂਣਾ ਨੇ?
ਦੂਜੇ ਬਾਈ।
ਕਿੰਨਾ ਕੁ ਦੇਊ ਦੁੱਧ ਇਹ?
ਦੁੱਧ ਬਾਈ ਦੇ ਦੂ ਬਾਰਾਂ ਲੀਟਰ ਵੀ।
ਬਾਰਾਂ ਲੀਟਰ।
ਹੂੰ।
ਤੇ ਇਹਦਾ ਕੀ ਰੇਟ ਕਰਿਆ?
ਪਹਿਲੇ ਸੂਏ ਦਸ ਲੀਟਰ ਦਿੱਤਾ ਇਹਨੇ।
ਅੱਛਾ,
ਇਹਦਾ ਇੱਕ ਦਸ ਬਾਈ।
ਲੈਣ ਦੇਣ
ਲੈਣ ਦੇਣ।
ਠੀਕ ਆ। ਕੁੰਡੀ ਝੋਟੀ ਆ ਬਾਈ ਜੀ, ਜਮਾ ਰੁਪਈਆ ਨਹੀਂ ਲੰਘਦਾ ਜਿਵੇਂ ਕਹਿੰਦੇ ਹੁੰਦੇ ਸਿੰਗਾਂ ਵਿੱਚ ਦੀ, ਬਹੁਤ ਵਧੀਆ। ਤੇ ਆਹ ਸੂਈ ਬਈ ਹੈ?
ਹਾਂ, ਇਹ ਵੀ ਦੂਜੇ ਸੂਏ ਸੂਈ।
ਦੂਜੇ ਸੂਏ ਸੂਈ ਬਈ ਆਹ ਝੋਟੀ ਆ, ਇਹ ਵੀ ਸਿੰਗਾਂ ਦੀ ਸੋਹਣੀ ਆ, ਪਿੱਠ ਪੁੱਠ ਦੀ ਚੰਗੀ ਆ ਬਾਈ ਜੀ। ਇਹ ਕਿੰਨਾ ਕੁ ਦੁੱਧ ਪਾ ਦੂ ਮਣੀ?
ਇਹ ਪਾ ਦੂ ਬਾਈ ਬਾਰਾਂ ਲੀਟਰ ਦੁੱਧ, ਗਿਆਰਾਂ ਬਾਰਾਂ ਪਾ ਦੇਣਗੀਆਂ ਦੋਨੀ ਝੋਟੀਆਂ।
ਅੱਛਾ, ਦੂਜੇ ਸੂਏ ਸੂਈ ਹੈ?
ਦੂਜੀ ਹੈ ਸੂਈ। ਹਾਂ।
ਇਹਦਾ ਕੀ ਰੇਟ ਕਰਤਾ?
ਇਹ ਪਰਸੋਂ ਹੀ ਸੂਈ ਆ ਬਾਈ, ਇਹਦਾ ਵੀ ਇੱਕ ਦਸ ਆ ਰੇਟ।
ਇੱਕ ਦਸ ਇਹਦਾ ਹੈ।
ਹੂੰ। ਹੁਣ ਨੌ ਲੀਟਰ ਬੋਲਾ ਹੈਗਾ ਹੁਣ।
ਨੰਬਰ ਇੱਕ ਵਾਰੀ। ਅੱਛਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਪਰਸੋਂ ਸੂਈ ਆ ਜੀ।
ਪਰਸੋਂ ਸੂਈ।
ਹੂੰ।
ਨੰਬਰ ਹੋਰ ਬੋਲ ਦੇ ਇੱਕ ਵਾਰੀ।
ਸਤਾਸੀ ਦੋ ਸੌ ਅੱਸੀ ਛੱਤੀ ਦੋ ਸੌ ਅੱਠ।
ਇੱਕ ਵਾਰੀ ਹੋਰ ਬੋਲ ਦੇ ਹੌਲੀ ਕਰ।
ਸਤਾਸੀ ਦੋ ਸੌ ਅੱਸੀ ਛੱਤੀ ਦੋ ਸੌ ਅੱਠ।
ਸਤਾਸੀ ਦੋ ਸੌ ਅੱਸੀ ਸੱਤੀ ਦੋ ਸੌ ਅੱਠ ਬਾਈ ਦਾ ਫੋਨ ਨੰਬਰ ਆ।
ਛੱਤੀ ਦੋ ਸੌ ਅੱਠ।
ਤੇ ਸਾਰੀ ਜਾਣਕਾਰੀ ਤੁਸੀਂ ਤਸੱਲੀ ਨਾਲ ਬਾਈ ਨਾਲ ਫੋਨ ਤੇ ਲੈ ਸਕਦੇ ਹੋ। ਬਹੁਤ ਵਧੀਆ ਝੋਟੀਆਂ ਬਾਈ ਕੋਲੇ, ਵਪਾਰ ਦਾ ਕੰਮ ਆ ਪੁਰਾਣਾ। ਥਣ ਲੇਵੇ ਦੀਆਂ ਸਾਫ ਆ ਬਾਈ ਜੀ। ਤਿੰਨ ਮੱਝਾਂ ਸੱਜਰ ਸੂਈਆਂ ਪਈਆਂ ਤੇ ਇੱਕ ਆ ਸੂ ਸੂਣ ਵਾਲੀ ਆ ਝੋਟੀ ਤਾਜੀ, ਇੱਕ ਦੋ ਦਿਨ ਹੀ ਲਊ। ਫੇਰ ਨਿਗਾਹ ਮਰਵਾ ਦਿੰਦੇ ਇੱਕ ਵਾਰੀ ਤੁਹਾਡੀ। ਪਿੰਡ ਆ ਬਾਈ ਦਾ ਲਹਿਰਾ ਮੁਹੱਬਤ, ਥਰਮਲ ਵਾਲਾ ਲਹਿਰਾ ਬਾਈ ਜੀ, ਜ਼ਿਲ੍ਹਾ ਬਠਿੰਡਾ ਪੈਂਦਾ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ, ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ, ਤੇ ਦੱਬ ਕੇ ਸ਼ੇਅਰ ਕਰ ਦਿਓ ਬਾਈ ਬਣ ਕੇ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਮਿਹਰਬਾਨੀ, ਸ਼ੁਕਰੀਆ। ਆਹ ਬੱਚੇ ਆ ਤਿੰਨਾਂ ਦੇ ਤੇ ਇੱਕ ਆ ਬੈਠਾ। ਸੱਜਰਾਂ ਸੂਈਆਂ ਤਾਜ਼ੀਆਂ ਬਾਈ ਜੀ। ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।